We wanted to give the maximum time to those inside and not allow these people to use such a sacred and holy place as a shelter.
ਚਿੰਤਾ ਨਾ ਕਰੋ ਕਰੇ ਤੁਸੀਂ, ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਾ, ਇਸ ਪਾਸ ਨੂੰ ਢੇਰੀਆਂ ਲਾ ਕੇ ਟਰੱਕ ਭਰ ਕੇ ਤੋੜਦਾ ਵੇਖੋ ਇਹਨਾਂ ਦੇ ਕਿਵੇਂ ਆ।
Punjab ਦੇ ਮਾੜੇ ਦੌਰ ਦੀ ਜਦੋਂ ਵੀ ਗੱਲ ਹੁੰਦੀ ਹੈ ਤਾਂ ਬਲੂ ਸਟਾਰ ਆਪਰੇਸ਼ਨ ਨੂੰ ਯਾਦ ਕੀਤਾ ਜਾਂਦਾ ਹੈ, ਪਰ ਬਲੂ ਸਟਾਰ ਆਪਰੇਸ਼ਨ ਤੋਂ ਵੀ ਵੱਧ ਖਤਰਨਾਕ ਸੀ Operation WOODROSE. Blue Star operation ਨੇ ਤਾਂ ਪੰਜਾਬੀਆਂ ਦੇ ਸੀਨੇ 'ਚ ਸੱਲ ਮਾਰੇ, ਪਰ ਪੰਜਾਬੀਆਂ ਦੇ ਪਿੰਡੇ ਨੂੰ ਉਧੇੜਿਆ Operation WOODROSE ਨੇ। ਉਹਦੀ ਭਰਪਾਈ ਅੱਜ ਵੀ Punjab ਦੇ ਕਈ ਪਰਿਵਾਰ ਕਰ ਰਹੇ ਨੇ। Punjab ਦੇ ਨੌਜਵਾਨਾਂ ਨੂੰ ਘਰਾਂ ਤੋਂ ਕੱਢ-ਕੱਢ ਕੇ ਮਾਰਿਆ ਗਿਆ, ਝੂਠੇ ਮੁਕਾਬਲੇ ਬਣਾਏ ਗਏ ਤੇ ਕਈ ਪੁਲਿਸ ਅਫਸਰ ਇਹਨਾਂ ਮੁਕਾਬਲਿਆਂ ਦੇ ਸਦਕਾ ਆਪਣੇ ਅਹੁਦੇ ਉੱਚੇ ਕਰਦੇ ਗਏ। ਇੰਦਰਾ ਗਾਂਧੀ ਦੀ ਮੌਜੂਦਾ ਸਰਕਾਰ ਵੱਲੋਂ ਉਸ ਵੇਲੇ ਮੀਡੀਆ ਨੂੰ ਪੂਰੀ ਤਰ੍ਹਾਂ ਕੰਟਰੋਲ ਕੀਤਾ ਗਿਆ ਸੀ। ਕਾਰਨ ਇਹੀ ਸੀ ਕਿ ਇਹਨਾਂ ਦੀਆਂ ਖਬਰਾਂ ਬਾਹਰ ਨਹੀਂ ਆ ਸਕੀਆਂ। Operation WOODROSE ਬਾਰੇ ਬਹੁਤੇ ਲੋਕ ਨਹੀਂ ਜਾਣ ਸਕੇ। ਅੱਜ ਦੀ ਇਸ ਵੀਡੀਓ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ Operation WOODROSE ਕੀ ਸੀ ਤੇ ਉਦੋਂ Punjab ਵਿੱਚ ਕੀ ਕੁਝ ਵਾਪਰਿਆ। Operation WOODROSE Operation Blue Star ਦਾ ਇੱਕ ਫਾਲੋ ਅਪ ਸੀ, ਜੋ ਜੂਨ ਤੋਂ ਸਤੰਬਰ 1984 ਤੱਕ ਹੋਇਆ ਸੀ। ਇਹ ਉਹ ਆਪਰੇਸ਼ਨ ਸੀ ਜਿਸ ਵਿੱਚ ਭਾਰਤੀ ਫੌਜ ਨੇ ਸਿੱਖ ਖਾੜਕੂਵਾਦ ਦਾ ਸਫਾਇਆ ਕਰਨ ਦੀ ਅਸਫਲ ਕੋਸ਼ਿਸ਼ ਕੀਤੀ। ਭਾਰਤੀ ਫੌਜ ਨੇ ਹਰ ਪਿੰਡ ਅਤੇ ਕਸਬੇ ਵਿੱਚ ਜਾ ਕੇ ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਸ ਪ੍ਰਕਿਰਿਆ ਵਿੱਚ ਫੌਜ ਨੇ ਪਿੰਡਾਂ ਵਿੱਚ ਜਿਨ੍ਹਾਂ ਹਜ਼ਾਰਾਂ ਨੌਜਵਾਨ ਸਿੱਖਾਂ ਨੂੰ ਹਿਰਾਸਤ ਵਿੱਚ ਲਿਆ, ਉਹਨਾਂ ਵਿੱਚੋਂ ਬਹੁਤਿਆਂ ਨੂੰ ਤਸੀਹੇ ਦੇ ਕੇ ਕਤਲ ਕਰ ਦਿੱਤਾ ਗਿਆ। ਇੰਦਰਾ ਗਾਂਧੀ ਦੀ ਸਰਕਾਰ ਦੁਆਰਾ ਮੀਡੀਆ ਨੂੰ ਪੂਰੀ ਤਰ੍ਹਾਂ ਕੰਟਰੋਲ ਕੀਤਾ ਗਿਆ ਸੀ, ਜਿਸ ਦੇ ਕਾਰਨ ਇਹ ਘਟਨਾ ਬਹੁਤ ਹੱਦ ਤੱਕ ਛੁਪੀ ਰਹੀ।
For the past 11 days, communication and travel to the city has been cut while the Indian Army tried to oust extremists from the Golden Temple.
ਇਹ ਲੋਕ ਬਾਹਰੋਂ ਨੁਕਸਾਨ ਨਾ ਦੇਣ ਵਾਲੇ ਲੱਗ ਰਹੇ ਹਨ, ਪਰ ਉਹ ਅਸਲ ਵਿੱਚ ਅੱਤਵਾਦ ਲਈ ਵਚਨਬੱਧ ਹਨ। ਸਾਡੇ ਵਿੱਚੋਂ ਉਹਨਾਂ ਦੀ ਪਛਾਣ ਅਤੇ ਠਿਕਾਣੇ ਦਾ ਹਮੇਸ਼ਾ ਖੁਲਾਸਾ ਕੀਤਾ ਜਾਣਾ ਚਾਹੀਦਾ ਹੈ।
ਉਹ ਵੇਲਾ Punjab ਦੀਆਂ ਔਰਤਾਂ ਲਈ ਔਖੀ ਘੜੀ ਹੋ ਨਿਬੜਿਆ, ਜਿੱਥੇ Punjab ਦੇ ਨੌਜਵਾਨ ਪੁੱਤਾਂ ਨੂੰ ਘਰੋਂ ਕੱਢ ਕੇ ਕਤਲ ਕੀਤੇ ਗਏ, ਉੱਥੇ ਹੀ ਕਈ ਔਰਤਾਂ ਦਾ ਬਲਾਤਕਾਰ ਕੀਤਾ ਗਿਆ। ਕਈ ਔਰਤਾਂ ਦੇ ਕੱਪੜੇ ਉਤਾਰ ਕੇ ਉਹਨਾਂ ਦੇ ਭਰਾ ਤੇ ਉਹਨਾਂ ਦੇ ਪਿਤਾ ਦੇ ਨਾਲ ਬੰਦ ਕਰ ਦਿੱਤਾ ਗਿਆ।
ਇਸ ਬੇਪੱਤੀ ਨੇ Punjab ਦੀਆਂ ਹਜ਼ਾਰਾਂ ਔਰਤਾਂ ਦੀ ਜਾਨ ਵੀ ਲੈ ਲਈ। ਜਿਹੜੇ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਸੀ, ਉਹਨਾਂ ਦੀਆਂ ਮਾਵਾਂ, ਭੈਣਾਂ ਅਤੇ ਪਤਨੀਆਂ ਨੂੰ ਵੀ ਟੌਰਚਰ ਕੀਤਾ ਗਿਆ। ਔਰਤਾਂ ਨੂੰ ਮਨਮਾਨੇ ਢੰਗ ਨਾਲ ਗ੍ਰਿਫਤਾਰ ਕੀਤਾ ਗਿਆ। ਕੁਝ ਔਰਤਾਂ ਨਾਲ ਸਾਮੂਹਿਕ ਬਲਾਤਕਾਰ ਕੀਤੇ ਗਏ ਅਤੇ ਵੱਡੀ ਗਿਣਤੀ ਵਿੱਚ ਔਰਤਾਂ ਨੂੰ ਵੀ ਕਤਲ ਕੀਤਾ ਗਿਆ। ਜਿਨ੍ਹਾਂ ਔਰਤਾਂ ਦੇ ਬੇਪੱਤੀ ਕੀਤੀ ਗਈ, ਉਹਨਾਂ ਵਿੱਚੋਂ ਸੈਂਕੜੇ ਔਰਤਾਂ ਨੇ ਖੁਦਕੁਸ਼ੀ ਵੀ ਕਰ ਲਈ। ਗ੍ਰਿਫਤਾਰੀਆਂ ਦੇ ਡਰੋਂ ਬਹੁਤ ਔਰਤਾਂ ਰੂਪੋਸ਼ ਹੋ ਗਈਆਂ। ਬਹੁਤ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫੌਜੀ ਕੈਂਪਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਆਪਣੇ ਭੱਜ ਰਹੇ ਰਿਸ਼ਤੇਦਾਰਾਂ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰਨ ਲਈ ਤਸੀਹੇ ਦਿੱਤੇ ਗਏ ਅਤੇ ਕਈ ਮਾਮਲਿਆਂ ਵਿੱਚ ਛੇੜਛਾੜ ਕੀਤੀ ਗਈ। ਉਹਨਾਂ ਦੀਆਂ ਚੀਕਾਂ ਅਤੇ ਦੁੱਖਾਂ ਨੂੰ ਸੁਣਨ ਵਾਲਾ ਕੋਈ ਨਹੀਂ ਸੀ। ਸਿਰਫ ਜੰਗਲੀ ਬਗਿਆੜਾਂ ਨੂੰ ਹੀ ਉਹਨਾਂ ਤੇ ਚੀਕਣ ਅਤੇ ਗਰਜਣ ਲਈ ਛੱਡ ਦਿੱਤਾ ਗਿਆ ਸੀ। ਕੱਟੜ ਹਿੰਦੂਵਾਦੀ ਲੋਕਾਂ ਨੇ Punjab ਵਿੱਚ ਸਿੱਖਾਂ ਦੀ ਤਰਸਯੋਗ ਦੁਰਦਸ਼ਾ ਤੇ ਚਲਾਕੀ ਨਾਲ ਮੁਸਕਰਾਏ ਅਤੇ ਖੁਸ਼ ਵੀ ਹੋਏ, ਜਦਕਿ Punjab ਪ੍ਰਤੀ ਫਿਕਰ ਕਰਨ ਵਾਲੇ ਹਿੰਦੂ ਲੋਕ ਇਸ ਵੇਲੇ ਹਮਦਰਦੀ ਅਤੇ ਅਫਸੋਸ ਨਾਲ ਭਰੇ ਹੋਏ ਸਨ।
ਅੰਦਾਜ਼ਿਆਂ ਅਨੁਸਾਰ Operation WOODROSE ਦੇ ਪਹਿਲੇ 4 ਤੋਂ 6 ਹਫ਼ਤਿਆਂ ਦੌਰਾਨ ਹਿਰਾਸਤ ਵਿੱਚ ਲਏ ਗਏ ਸਿੱਖ ਨੌਜਵਾਨਾਂ ਦੀ ਗਿਣਤੀ 1 ਲੱਖ ਤੋਂ ਵੱਧ ਸੀ।